ਸੰਗਤ ਜੀ, ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ seth duni chand. ਇੱਕ ਵਾਰ ਦੀ ਗੱਲ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਲਾਹੌਰ ਦੇ ਅਮੀਰ seth duni chand ਦੇ ਘਰ ਮਹਿਮਾਨ ਬਣ ਕੇ ਗਏ। ਦੁਨੀ ਚੰਦ ਜੋ ਕਿ ਬਹੁਤ ਅਹੰਕਾਰੀ ਸੀ, ਉਸ ਨੂੰ ਆਪਣੇ ਹਾਥੀ ਘੋੜੇ ਤੇ ਸੋਨੇ ਚਾਂਦੀ ਦਾ ਬੜਾ ਅਹੰਕਾਰ ਸੀ। ਉਸਨੇ ਕਿਹਾ ਕਿ ਮੈਂ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਹਾਂ, ਮੇਰੇ ਕੋਲ ਦੁਨੀਆ ਦੀ ਹਰ ਸ਼ੈ ਹੈ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਜੇ ਤੇਰੇ ਕੋਲ ਸਭ ਕੁਛ ਹੈ ਤਾਂ ਕੀ ਤੂੰ ਇਹ ਸਾਰਾ ਕੁਛ ਨਾਲ ਲੈ ਕੇ ਜਾ ਸਕਦਾ ਹੈ? ਤਾਂ ਉਹ ਚੁੱਪ ਹੋ ਗਿਆ। ਗੁਰੂ ਜੀ ਨੇ ਕਿਹਾ, ਇਹ ਇੱਕ ਸੂਈ ਲੈ ਤੇ ਇਹਨੂੰ ਸਾਂਭ ਕੇ ਰੱਖ ਤੇ ਜਦੋਂ ਤੂੰ ਮਰੇਂਗਾ ਤਾਂ ਇਹਨੂੰ ਤੂੰ ਨਾਲ ਲੈ ਜਾਈਂ। ਤਾਂ ਦੁਨੀ ਚੰਦ ਅੱਗੋਂ ਕਹਿਣ ਲੱਗਾ ਕਿ ਗੁਰੂ ਜੀ, ਮੈਂ ਇਸ ਨੂੰ ਕਿੱਦਾਂ ਨਾਲ ਲੈ ਕੇ ਜਾ ਸਕਦਾ ਹਾਂ? ਜਦੋਂ ਮੈਂ ਮਰ ਜਾਵਾਂਗਾ ਇਹ ਸੂਈ ਤੇ ਇੱਥੇ ਹੀ ਰਹਿ ਜਾਣੀ ਹੈ। ਤਾਂ ਗੁਰੂ ਸਾਹਿਬ ਨੇ ਸਮਝਾਇਆ ਕਿ ਜੇ ਤੂੰ ਇੱਕ ਸੂਈ ਨਹੀਂ ਨਾਲ ਲੈ ਕੇ ਜਾ ਸਕਦਾ ਤਾਂ ਫਿਰ ਤੂੰ ਇਹ ਚੀਜ਼ਾਂ ਜਿਨ੍ਹਾਂ ਦਾ ਤੂੰ ਅਹੰਕਾਰ ਕਰਦਾ ਹੈ, ਸੋਨਾ, ਚਾਂਦੀ, ਪੈਸਾ, ਸ਼ੋਹਰਤ, ਫਿਰ ਤੂੰ ਇਹਨਾਂ ਦਾ ਅਹੰਕਾਰ ਕਿਉਂ ਕਰਦਾ ਹੈ? ਕੀ ਇਹ ਤੂੰ ਨਾਲ ਲੈ ਕੇ ਜਾਣੇ ਨੇ? ਇਹ ਸਭ ਤੇ ਇੱਥੇ ਹੀ ਰਹਿ ਜਾਣੇ ਨੇ। ਫਿਰ ਉਸਦੀ ਅਕਲ ਤੇ ਜੋ ਪਰਦਾ ਪੈ ਗਿਆ ਸੀ ਉਹ ਖੁੱਲ੍ਹ ਗਿਆ ਤੇ ਉਸਨੇ ਆਪਣਾ ਰਹਿੰਦਾ ਜੀਵਨ ਗੁਰੂ ਦੀ ਸੇਵਾ ਵਿੱਚ ਲਗਾ ਦਿੱਤਾ। ਸਿੱਖਿਆ: ਜੋ ਧਨ ਇਨਸਾਨ ਨੂੰ ਅਹੰਕਾਰ ਵੱਲ ਲੈ ਜਾਵੇ ਉਹ ਉਸ ਦਾ ਦੁਸ਼ਮਣ ਬਣ ਜਾਂਦਾ ਹੈ, ਪਰ ਜੋ ਧਨ ਸੇਵਾ ਤੇ ਦਇਆ ਦੇ ਰਾਹ ਤੇ ਪਾਵੇ ਉਹੀ ਸੱਚਾ ਧਨ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।